ਚੱਲ ਵੇਖੀਂ ਤੂੰ, ਕਮੈਂਟ ਪਾ ਇੱਕ ਅੱਧਾ। ਨਾਲ ਦੇਖੀਂ ਫੋਟੋ ਕਿਹੜੀ ਪਾਉਣੀ। ਕਮੈਂਟ ਪਾ। ਦੱਸਿਓ ਵੀਰ ਜੀ ਮਾੜਾ ਜਿਹਾ ਵੀ ਕਿੱਥੇ ਕਿੱਥੇ ਫੇਸਬੁੱਕ ਬੰਦ ਹੋਇਆ ਹੈਗਾ। ਸਾਡੇ ਤਾਂ ਐਵੇਂ ਯਾਰਾਂ ਦੋਸਤਾਂ ਦੇ ਫੋਨ ਆਏ ਸੀਗੇ ਵੀ ਸਾਡੇ ਬੰਦ ਹੋ ਗਿਆ। ਤਾਂ ਨਾਲੇ ਦੱਸਿਓ ਆਵਾਜ਼ ਕਿਵੇਂ ਆਉਂਦੀ ਹੈ। ਜਿਹੜੇ ਜਿਹੜੇ ਭਰਾ live ਨਾਲ ਜੁੜੇ ਹੈ, ਤਾਂ ਮਾੜਾ ਜਿਹਾ ਦੱਸਿਓ ਕਮੈਂਟ ਕਰਕੇ ਵੀ ਆਵਾਜ਼ ਸਹੀ ਆਉਂਦੀ ਹੈ। ਆਪਾਂ ਲਾ ਲਈਏ ਹੁਣ ਚਸ਼ਮਾ। ਦੋ ਜਣੇ ਜੁੜ ਗਏ ਆਪਣੇ ਨਾਲ ਵੀਰ ਜੀ। ਕਮੈਂਟ ਕਰਕੇ ਦੱਸਿਓ ਆਵਾਜ਼ ਕਿਵੇਂ ਆ ਰਹੀ ਹੈ ਆਪਣੀ। ਸਾਡੇ ਵੀ ਬੰਦ ਹੋ ਗਿਆ ਯੂਟਿਊਬ, ਕਿਰਤ। ਹਾਂਜੀ, ਸਾਡੇ ਵੀ ਬੰਦ ਹੋ ਗਿਆ। ਤਾਂ ਹੋਰ ਭਰਾ ਦੱਸਿਓ ਵੀ ਕਿੱਥੇ ਕਿੱਥੇ ਬੰਦ ਹੋਇਆ ਯੂਟਿਊਬ। ਤੇ ਆਪਾਂ live ਹੈ ਤੇ ਦੱਸਿਓ ਮਾੜਾ ਜਿਹਾ ਵੀ ਫੇਸਬੁੱਕ ਕਿੰਨਾ ਕਿੰਨਾ ਦੇ ਬੰਦ ਹੋਇਆ, ਸਾਡੇ ਤਾਂ ਬੰਦ ਹੋ ਗਿਆ। ਤੇ ਆਵਾਜ਼ ਵੀ ਮਾੜੀ ਜਿਹੀ ਦੱਸਿਓ ਵੀ ਸਹੀ ਆ ਰਹੀ ਹੈ ਕਿ ਨਹੀਂ ਆ ਰਹੀ। ਜੁੜ ਜਾਓ, ਜੁੜ ਜਾਓ ਵੀਰ, ਦੋ ਬੰਦੇ ਆਪਣੇ ਨਾਲ ਜੁੜ ਗਏ ਤੇ ਗਾਹਾਂ ਸ਼ੇਅਰ ਕਰ ਦਿਓ।
ਕਮੈਂਟ ਕਰਕੇ ਦੱਸੋ ਭਰਾ ਵੀ ਫੇਸਬੁੱਕ ਕਿਹਦੇ ਕਿਹਦੇ ਬੰਦ ਹੋਏ ਆ। ਦੱਸੋ ਦੱਸੋ ਭਰਾ, ਕਰੋ ਕਮੈਂਟ ਵੀ ਫੇਸਬੁੱਕ ਕਿੱਥੇ ਕਿੱਥੇ ਬੰਦ ਹੋਇਆ, ਕੀ ਕੀ ਬੰਦ ਹੋਇਆ, ਕਿੱਥੇ ਕਿੱਥੇ ਚੱਲ ਰਿਹਾ ਤੇ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਤਾਂ ਕਰੋ ਕਮੈਂਟ ਵੀਰ ਜੀ।
ਹੁਣ ਆਵਾਜ਼ ਆਉਂਦੀ ਹੈ? ਆਵਾਜ਼ ਆ ਰਹੀ ਹੈ ਕਿ? ਕੋਈ ਕਿਸੇ ਵੀਰ ਕੋਲੇ ਫੇਸਬੁੱਕ ਦੀ ਅਪਡੇਟ ਹੈ ਤਾਂ ਦਿਓ ਭਰਾ, ਜੁੜੋ ਆਪਣੇ ਨਾਲ। ਆਪਾਂ live ਬੈਠੇ ਹਾਂ YouTube 'ਤੇ, ਤਾਂ ਫੇਸਬੁੱਕ ਦੀ ਕੋਈ ਨਾ ਕੋਈ ਅਪਡੇਟ ਕਿਸੇ ਕੋਲੇ ਹੈ, ਜੇ ਬੰਦ ਹੈ ਕਿ ਚੱਲ ਰਿਹਾ। ਆਪਣੇ ਸਾਡੇ ਬੰਦ ਹੋ ਗਿਆ, ਤਾਂ ਉਹਦੀ ਦਿਓ ਅਪਡੇਟ ਵੀ ਚੱਲਿਆ, ਕੀ ਕਾਰਨ ਹੋਇਆ। ਦੱਸੋ ਭਰਾ ਵੀ ਫੇਸਬੁੱਕ ਕਿਉਂ ਬੰਦ ਹੋ ਰਿਹਾ। ਫਿਰ ਆਪਾਂ ਵੀ ਤੁਹਾਨੂੰ ਹਰੇਕ ਨੂੰ ਹਰੇਕ ਤਾਈਂ ਜਾਣਕਾਰੀ ਮਿਲ ਸਕੇ ਵੀ ਕਿਉਂ ਬੰਦ ਹੋਇਆ, ਤਾਂ ਅਪਡੇਟ ਮਿਲ ਸਕੇ। ਦੋ ਬੰਦੇ ਜੁੜੇ ਆ ਜੀ ਆਪਣੇ ਨਾਲ, ਤਾਂ ਕਮੈਂਟ ਕਰਕੇ ਦੱਸੋ ਜੀ ਵੀ ਤੁਹਾਡੇ ਫੇਸਬੁੱਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਤਾਂ ਸੋ ਅੱਗੇ ਵੀ ਸ਼ੇਅਰ ਕਰੋ live ਨੂੰ, ਤਾਂ ਸਾਰਿਆਂ ਕੋਲੇ ਅਪਡੇਟ ਪਹੁੰਚ ਸਕੇ। YouTube ਕਿਰਤ ਸਾਡੇ ਵੀ ਬੰਦ ਹੋ ਗਿਆ ਜੀ। ਹਾਂਜੀ, ਸਾਡੇ ਵੀ ਬੰਦ ਹੈ ਜੀ, ਕੋਈ ਗੱਲ ਨਹੀਂ, ਚੱਲ ਪਊਗਾ ਜੀ। ਬਾਕੀ ਲੈ ਕੇ ਦਿੰਦੇ ਹਾਂ ਤੁਹਾਨੂੰ ਅਪਡੇਟ। ਵੀਰ ਜੀ, ਸਾਰੇ ਦੱਸੋ ਵੀ ਫੇਸਬੁੱਕ ਕਿੰਨਾ ਕਿੰਨਾ ਦੇ ਬੰਦ ਹੈ, ਕਿਹਦੇ ਕਿਹਦੇ ਕੋਲੇ ਕੀ ਅਪਡੇਟ ਹੈ, ਜਰਾ ਪਾਓ ਚਾਨਣਾ, ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਨਾਲ ਜੁੜੇ ਹੋ ਤੇ ਆਵਾਜ਼ ਸਹੀ ਆ ਰਹੀ ਹੈ ਕਿ।
ਸ਼ਾਇਦ ਕੋਈ ਨੈਟਵਰਕ ਪ੍ਰੋਬਲਮ ਹੈ ਤੇ ਜਾਂ ਕੋਈ ਇਸ਼ੂ ਹੈ ਜਿਹੜਾ ਕੋਈ ਆਪਣਾ ਨਾਲ ਜੁੜ ਨਹੀਂ ਰਿਹਾ ਅੱਜ ਕੋਈ। ਤਾਂ ਇੱਕ ਦੋ ਜਾਣੇ ਜੁੜੇ ਆ, ਤਾਂ ਕਰਕੇ ਚਲੋ ਆਪਾਂ ਨੂੰ ਵੀ ਲਾਈਵ ਤੋਂ ਡਿਸਕਨੈਕਟ ਹੋਣਾ ਪਊਗਾ, ਕਿਉਂਕਿ ਅਪਡੇਟ ਨਹੀਂ ਮਿਲ ਰਹੀ ਕੋਈ ਫੇਸਬੁੱਕ ਦੀ। ਚਲੋ ਜਿਵੇਂ ਵੀ ਕੋਈ ਅਪਡੇਟ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਸੋ ਸਾਰੇ ਵੀਰਾਂ ਦਾ ਧੰਨਵਾਦ।